ਕੌਡੀ, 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 ਕੌਡੀ।
Khalsa, Shri Waheguru ji ਕੀ ਫਤਿਹ। ਜਿਹੜਾ ਕੱਲ੍ਹ ਬਈ ਜੱਗੂ ਨੇ ਕੰਮ ਕੀਤਾ, ਚੱਲ ਕੋਈ ਗੱਲ ਨਹੀਂ, ਉਹਨੇ ਜੱਫਾ ਲਾਤਾ, ਸਹੀ ਆ। ਪਰ ਮੈਂ ਇੰਨਾ ਜੱਗੂ ਨੂੰ ਦੱਸਣਾ ਚਾਹੁੰਦਾ, ਭਰਾ ਮੇਰਿਆ, ਤੇਰਾ ਆਦਮਪੁਰ ਮੈਚ ਸੀਗਾ, ਠੀਕ ਆ? ਤੂੰ ਮੈਨੂੰ ਕਿੰਨੇ ਫੋਨ ਲਾਏ, ਬਾਈ ਮੇਰਾ ਪਿੰਡ ਨਾਲ ਆ, ਬਾਈ ਮੇਰਾ ਪਿੰਡ ਨਾਲ। ਸਾਨੂੰ ਕੋਈ ਗੁੱਸਾ ਨਹੀਂ, ਤੂੰ ਥਾਪੀ ਮਾਰਤੀ ਮਾਰ, ਕੋਈ ਚੱਕਰ ਨਹੀਂ ਗਾ, ਠੀਕ ਆ? ਥੋੜ੍ਹੀ ਜਿਹੀ ਰਿਸਪੈਕਟ ਹੁੰਦੀ ਆ ਵੱਡੇ ਪਲੇਅਰ ਦੀ। ਓਕੇ, ਸੰਦੀਪ, ਹੁਣ ਵੀ ਮੈਂ ਆਹਨਾ ਤੈਨੂੰ ਤਕੜਾ ਪੂਰਾ ਹੋਊਗਾ ਆਉਂਦੇ ਸਾਰ। ਜੇ 18-19 ਚ ਤੂੰ ਹੁੰਦਾ ਨਾ, ਤੇ ਨੀਕਰ ਨੂੰ ਹੱਥ ਲਾਉਣ ਨੂੰ ਤਰਸਣਾ ਸੀ ਉਹ ਬੰਦੇ ਦੀ ਨੂੰ। ਉਹ 18-19 ਦੇ ਵਿੱਚ ਇੰਦਰਜੀਤ ਕਲਸੀਆਂ ਦੇ ਫਰਿਆਦ ਕਿੰਨੇ ਤਕੜੇ ਸੀਗੇ, ਤੇ ਦੋ ਵਾਰੀ ਅਸੀਂ ਹਰਾਏ ਆ। ਅਸੀਂ ਕਿਵੇਂ ਹਰਾਏ? ਸੰਦੀਪ ਦੀਆਂ ਕੌਡੀਆਂ ਬਦੌਲਤ। ਚੂੜ ਚੱਕ ਮੈਚ ਸੀਗਾ, ਸ਼ਕਰਪੁਰ ਦੀ ਟੀਮ ਅਸੀਂ ਹਰਾਈ। ਫੇਰ ਥੋੜ੍ਹੇ ਦਿਨਾਂ ਬਾਅਦ ਤੂੰ ਕਿਹਾ ਬਈ ਮੇਰਾ ਪਿੰਡ ਦਾ ਕੰਮ ਆ, ਤੈਨੂੰ ਭੇਜਿਆ, ਉਹਦੇ ਵੀ ਤੁਸੀਂ ਉਹ ਹਰਾਏ ਭੂਰੀ ਵਰਗੇ ਛੰਨਾ ਵਾਲੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।